ਮੈਂ ਪਾਣੀ ਪੂਣੀ ਪੀ ਲਾ ਪਹਿਲਾਂ।
ਕੀ ਹਾਲ ਆ ਜੀ?
ਮੈਂ ਕਿਹਾ ਪਾਣੀ ਪੂਣੀ ਪੀ ਲਾ ਪਹਿਲਾਂ।
ਹਾਂਜੀ, ਮੈਂ ਹਾਂ ਸੁਖਦੇਵ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ। ਅੱਜ ਆਪਾਂ ਸੰਤ ਬਾਬਾ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਕਰਮਸਰ ਰਾੜਾ ਸਾਹਿਬ ਵਿਖੇ ਪਹੁੰਚੇ ਹਾਂ। ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲਬਾਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਇੰਡੀਆ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਆਪਣੇ ਜੋ ਹਸਪੀਟਲ ਆ, ਇਸ ਦੀਆਂ ਕੀ ਕੀ ਉਪਲਬਧੀਆਂ ਨੇ ਅਤੇ ਕਿਹੜੀ ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ, ਇਸ ਬਾਰੇ ਮਾੜਾ ਜਿਹਾ ਚਾਨਣਾ ਪਾਇਓ।
ਜਿਹੜਾ ਜੀ ਇੱਥੇ ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ ਰਾੜਾ ਸਾਹਿਬ ਜਿਹੜਾ ਹੈਗਾ, ਇੱਥੇ ਸਾਡੇ ਕੋਲ ਕਈ ਡਿਪਾਰਟਮੈਂਟ ਹੈ, ਜਿਵੇਂ ਕਿ ਮੈਡੀਸਨ ਡਿਪਾਰਟਮੈਂਟ ਹੈ, ਸਰਜਰੀ ਦਾ ਡਿਪਾਰਟਮੈਂਟ ਹੈ, ਗਾਇਨੀ ਦਾ ਡਿਪਾਰਟਮੈਂਟ ਹੈ, ਆਈ ਹੈ, ਆਰਥੋਪੈਡਿਕਸ ਹੈ, ਜੁਆਇੰਟ ਰਿਪਲੇਸਮੈਂਟ ਹੈ, ਤੇ ਸਾਡੀਆਂ ਲੈਬਸ ਹੈਗੀਆਂ ਜਿਨ੍ਹਾਂ 'ਚ ਸਾਰੇ ਤਰ੍ਹਾਂ ਦੇ ਟੈਸਟ ਜੋ ਸ਼ਹਿਰ ਦੇ ਵਿੱਚ ਹੁੰਦੇ ਆ, ਉਹ ਸਾਰੇ ਤਰ੍ਹਾਂ ਦੇ ਟੈਸਟ ਉਹ ਇੱਥੇ ਹੁੰਦੇ ਆ। ਤੇ ਆਈ ਡਿਪਾਰਟਮੈਂਟ ਹੈ, ਡੈਂਟਲ ਡਿਪਾਰਟਮੈਂਟ ਹੈ, ਇਹ ਸਾਡੀਆਂ ਸਾਰੀਆਂ ਇੱਥੇ ਜਿਹੜੀਆਂ ਹੈ, ਅਸੀਂ ਇੱਥੇ ਸੇਵਾਵਾਂ ਇਹ ਡਿਪਾਰਟਮੈਂਟ ਦੀਆਂ ਦੇ ਰਹੇ ਹਾਂ। ਤੇ ਇਹਦੇ ਵਿੱਚ ਜਿਹੜੇ ਡਾਕਟਰ ਵੀ ਹੈਗੇ ਆ, ਬੱਚਿਆਂ ਦੇ ਡਾਕਟਰ ਵੀ, ਪੀਡੀਆਟ੍ਰਿਕ ਡਿਪਾਰਟਮੈਂਟ ਵੀ ਹੈ। ਸੋ ਇਹ ਸਾਰੇ ਡਾਕਟਰ ਬੜੇ ਐਕਸਪੀਰੀਅੰਸਡ ਐਂਡ ਬੜੇ ਨਾਮੀ ਡਾਕਟਰ ਹੈਗੇ ਆ ਲੁਧਿਆਣੇ ਦੇ, ਜੋ ਇੱਥੇ ਆਪਣੀਆਂ ਸੇਵਾਵਾਂ ਦੇ ਰਹੇ।
ਡਾਕਟਰ ਸਾਹਿਬ, ਸੰਤ ਬਾਬਾ ਈਸਰ ਸਿੰਘ ਜੀ ਦਾ ਜਨਮ ਦਿਹਾੜਾ ਵੀ ਆ ਰਿਹਾ ਤੇ ਉਹਦੇ ਉਪਰੰਤ ਸੰਤ ਬਾਬਾ ਈਸਰ ਸਿੰਘ ਦੀ ਬਰਸੀ ਵੀ ਆ ਰਹੀ ਆ, ਉਸ ਬਾਰੇ ਕੋਈ ਖਾਸ ਸਹੂਲਤ?
ਹਾਂਜੀ, ਜਿਹੜੀ ਬਰਸੀ ਆਪਣੀ ਆ ਰਹੀ ਹੈ ਅਗਲੇ ਮਹੀਨੇ ਅਗਸਤ ਦੇ ਵਿੱਚ, ਉਹਦੇ ਵਿੱਚ ਜਿਹੜਾ ਵੀ ਸਾਰੀ ਮੈਨੇਜਮੈਂਟ ਹੈ, ਉਹਨਾਂ ਨੇ ਆਪਣਾ ਉਸ 'ਤੇ ਇਲਾਜ 'ਤੇ ਕਾਫੀ ਅਸੀਂ ਰਿਆਇਤ ਦੇਵਾਂਗੇ, ਜਿਹੜਾ ਕਿ 1 ਅਗਸਤ ਤੋਂ 31 ਅਗਸਤ ਤਾਈਂ ਚੱਲੇਗਾ। ਉਹਦੇ ਵਿੱਚ ਜਿਹੜੇ ਕਿ ਪਹਿਲਾਂ ਹੀ ਸਾਡੇ ਰੇਟ ਜਿਹੜੇ ਹੈਗੇ ਆ ਬਾਕੀ ਹਸਪਤਾਲਾਂ ਨਾਲੋਂ ਬਹੁਤ ਘੱਟ ਹੈਗੇ ਹੈ। ਤੇ ਜਿਵੇਂ ਵੱਡੇ ਹਸਪੀਟਲ ਹੈਗੇ ਆ ਲੁਧਿਆਣੇ ਦੇ ਹੋ ਗਏ ਜਾਂ ਚੰਡੀਗੜ੍ਹ, ਪਟਿਆਲੇ ਦੇ, ਉਹੇ ਜਿਹੀਆਂ ਸੇਮ ਫੈਸਿਲਿਟੀਜ਼ ਅਸੀਂ ਇਸ ਹਸਪਤਾਲ ਦੇ ਵਿੱਚ ਦੇ ਰਹੇ ਹਾਂ ਤੇ ਉਹਨਾਂ ਨਾਲੋਂ ਅੱਧੇ ਰੇਟ ਤੇ ਦੇ ਰਹੇ ਹਾਂ। ਤੇ ਆਹ ਜਿਹੜੀ ਬਰਸੀ ਦਾ ਹੈਗਾ, ਉਦੋਂ ਵੀ ਅਸੀਂ ਇੱਕ ਕੈਂਪ ਲਾਵਾਂਗੇ। ਉਹਦੇ ਵਿੱਚ ਪਿੱਤੇ ਦੀ ਸਰਜਰੀ ਦਾ ਹੋਊਗਾ, ਗੋਡੇ ਬਦਲਣ ਦੀ ਸਰਜਰੀ ਦਾ ਹੋਊਗਾ, ਅੱਖਾਂ ਦੀ ਸਰਜਰੀ ਦਾ ਹੋਊਗਾ, ਆਪਣੀ ਡਿਲੀਵਰੀ ਹੋਏਗੀ, ਆਪਰੇਸ਼ਨ ਆਪਣਾ ਸਿਜ਼ੇਰੀਅਨ ਦਾ ਹੋਏਗਾ ਤੇ ਅਲਟਰਾਸਾਊਂਡ ਸਕੈਨ ਜਿਹੜਾ ਹੈਗਾ ਉਹ ਹੋਏਗਾ। ਸੋ ਇਹ ਸਾਰਾ ਅਸੀਂ ਇੱਕ ਪੂਰਾ ਮਹੀਨਾ ਰਿਆਇਤ ਉਸ ਤੇ ਕਰਾਂਗੇ।
ਇੱਕ ਡਾਕਟਰ ਸਾਹਿਬ, ਆਪਣੇ ਜੋ ਲੋਕਾਂ ਦਾ 5 ਲੱਖ ਵਾਲਾ ਕਾਰਡ ਬਣਿਆ, ਈਸ਼ਰਮ ਕਾਰਡ ਆ, ਉਸ ਦੀ ਸਹੂਲਤ ਆਪਣੇ ਹਸਪਤਾਲ ਵਿੱਚ ਉਪਲਬਧ ਹੈ ਜੀ? ਉਹਦੇ ਬਾਰੇ ਚਾਨਣਾ ਪਾਉਂਗੇ ਜੀ?
ਹਾਂਜੀ, ਜਿਹੜਾ 5 ਲੱਖ ਵਾਲਾ ਕਾਰਡ ਹੈਗਾ, ਇਸ ਤੇ ਸਾਡੇ ਕੋਲ ਜਿੰਨੀਆਂ ਵੀ ਗਵਰਨਮੈਂਟ ਵੱਲੋਂ ਸਾਨੂੰ ਪਰਮਿਸ਼ਨਸ ਹੈ, ਅਸੀਂ ਉਹ ਸਾਰੀਆਂ ਆਪਰੇਸ਼ਨ ਇੱਥੇ ਬਿਲਕੁਲ ਫ੍ਰੀ ਕਰਦੇ ਹਾਂ ਇਹ 5 ਲੱਖ ਦੇ ਕਾਰਡ ਤੇ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਕਾਰਡ 'ਤੇ?
ਇਹਦੇ ਵਿੱਚ ਜਿਵੇਂ ਕਿ ਚੂਲਾ ਫ੍ਰੀ ਬਦਲਿਆ ਜਾਂਦਾ ਹੈ, ਆਪਣੇ ਇਹਨਾਂ ਦਾ ਯੂਰੋਲੋਜੀ ਦੇ ਕੇਸ ਹੁੰਦੇ ਆ, ਯੂਰੋਲੋਜੀ ਦਾ ਆਪਣਾ ਪੱਥਰੀ ਹੋ ਗਈ, ਆਪਣੀ ਕਿਡਨੀ ਦੀ ਹੋ ਗਈ, ਕਿਡਨੀ ਸਟੋਨ ਹੋ ਗਿਆ, ਬਲੈਡਰ ਸਟੋਨ ਹੋ ਗਿਆ, ਤੇ ਇਹ ਬਿਮਾਰੀਆਂ ਦੇ ਇਲਾਜ ਬਿਲਕੁਲ ਇੱਥੇ ਮੁਫਤ ਹੈਗੇ।
ਤੇ ਆਮ ਪਬਲਿਕ ਨੂੰ ਕੀ ਮੈਸੇਜ ਹੈ ਜੀ ਆਪਣਾ ਇੱਥੋਂ?
ਆਮ ਪਬਲਿਕ ਨੂੰ ਮੈਸੇਜ ਇਹੀ ਹੈ ਜੀ ਕਿ ਇੱਕ ਵਾਰੀ ਇੱਥੇ ਹਸਪਤਾਲ ਆ ਕੇ ਦੇਖੋ। ਇੱਥੇ ਆ ਕੇ ਜਿੰਨਾ ਸਾਡਾ ਇਨਫਰਾਸਟ੍ਰਕਚਰ ਹੈ, ਅਸੀਂ ਕਹਿ ਸਕਦੇ ਹਾਂ ਆਪਣਾ ਇਨਫਰਾਸਟ੍ਰਕਚਰ ਤੇ ਜਿੰਨਾ ਸਾਡਾ ਫੈਸਿਲਿਟੀਜ਼ ਹੈ ਕਿ ਸਾਡਾ ਹਸਪਤਾਲ ਇੱਕ ਤਾਂ NABH ਹੈ। NABH, ਇੱਕ ਪੇਂਡੂ ਇਲਾਕੇ 'ਚ NABH ਹੋਣਾ ਇੱਕ ਬੜੀ ਵੱਡੀ ਗੱਲ ਹੁੰਦੀ ਹੈ। ਸੋ ਜਿਹੜਾ ਸਾਡਾ ਸਟੈਂਡਰਡ ਹੈ, ਸਾਡਾ ਉਹਨਾਂ ਦੇ ਮੁਕਾਬਲੇ ਦਾ ਪੂਰਾ ਸਟੈਂਡਰਡ, ਇੱਕ ਪਿੰਡ ਵਾਲੇ ਅਸੀਂ ਏਰੀਏ ਦੇ ਸਾਰੇ ਸੇਵਾਵਾਂ ਦੇ ਰਹੇ ਹਾਂ। ਤੇ ਸਾਡੇ ਕੋਲ ਆਪਰੇਸ਼ਨ ਕਰਾਉਣ ਲਈ ਏਰੀਏ ਦੇ ਲੋਕ ਨਹੀਂ, ਬਾਹਰੋਂ ਲੋਕ ਵੀ ਆਉਂਦੇ ਆ।
ਧੰਨਵਾਦ ਜੀ।
ਲੁਧਿਆਣੇ ਤੋਂ ਬਹੁਤ ਆਉਂਦੇ ਆ, ਪਟਿਆਲਾ ਹੋ ਗਿਆ, ਚੰਡੀਗੜ੍ਹ ਹੋ ਗਿਆ। ਆ ਹੁਣ ਇੱਕ ਪੇਸ਼ੈਂਟ ਦਾਖਲ ਹੈ, ਉਹ ਗੁਰਦਾਸਪੁਰ ਤੋਂ ਆਪਣੇ ਗੋਡੇ ਚੇਂਜ ਇੱਥੇ ਕਰਾਉਣ ਆਇਆ ਹੋਇਆ, ਜਲੰਧਰ ਤੋਂ ਆਉਂਦੇ ਆ। ਸੋ ਸਾਡੇ ਕੋਲ ਦੂਰ ਦੁਰਾਡੇ ਤੋਂ ਵੀ ਪੇਸ਼ੈਂਟ ਇੱਥੇ ਇਲਾਜ ਕਰਾਉਣ ਲਈ ਆ ਰਹੇ ਨੇ।
ਧੰਨਵਾਦ ਜੀ ਡਾਕਟਰ ਸਾਹਿਬ। ਆਪਣੇ ਨਾਲ ਨੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਲਕੀ ਸਰ ਜੀ। ਹਾਂ ਮਲਕੀ ਸਰ ਜੀ, ਕੀ ਕਹੋਗੇ, ਕੋਈ ਮੈਸੇਜ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਹੈ ਵੀ ਇਹ ਹੋਸਪਿਟਲ ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹੋਸਪਿਟਲ ਵੀ 1982 ਦੇ ਵਿੱਚ ਬੜੇ ਮਹਾਰਾਜ ਜੀ ਨੇ ਵੀ ਇਹ ਬਣਵਾਇਆ ਸੀ ਅਤੇ ਉਦੋਂ ਤੋਂ ਰਨ ਕਰ ਰਿਹਾ, ਪਰ ਲੇਕਿਨ ਹੁਣ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਦੇਖ ਰੇਖ ਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਅਪਡੇਟ ਕਰਿਆ ਗਿਆ ਅਤੇ ਇੱਥੇ ਨਵੀਆਂ ਜਿੰਨੀ ਵੀ ਅੱਜ ਦੀ ਲੇਟੈਸਟ ਟੈਕਨੋਲੋਜੀ ਜੋ ਵੀ ਹੈ, ਉਹ ਸਾਰੀ ਇੱਥੇ ਲਿਆਂਦੀ ਗਈ ਹੈ। ਅਤੇ ਕਿਉਂਕਿ ਇਲਾਕੇ ਦੇ ਮਹਾਰਾਜ ਜੀ ਚਾਹੁੰਦੇ ਨੇ ਕਿ ਇਲਾਕੇ ਦੇ ਜਿੰਨੇ ਵੀ ਇੱਥੇ ਆਪਣੇ ਹੈ ਸਾਰੇ ਲੋਕਾਂ ਨੂੰ ਵੀ ਸ਼ਹਿਰ ਵਰਗੀਆਂ ਸਹੂਲਤਾਂ ਵੀ ਇੱਥੇ ਆਪਣੇ ਪਿੰਡਾਂ ਦੇ ਇਲਾਕੇ 'ਚ ਮਿਲਣੀਆਂ ਚਾਹੀਦੀਆਂ ਨੇ। ਉਸੇ ਪੈਟਰਨ ਦੇ ਉੱਪਰ ਸਾਰੇ ਡਾਕਟਰ ਸਾਹਿਬ ਲੈ ਕੇ ਆਉਂਦੇ ਹੋਏ ਨੇ, ਸ਼ਹਿਰ ਤੋਂ ਹੀ ਲੈ ਕੇ ਆਉਂਦੇ ਨੇ, ਲੁਧਿਆਣੇ ਤੋਂ ਹੀ, ਸਾਰੇ ਨਾਮੀ ਡਾਕਟਰ ਨੇ ਸਾਰੇ। ਅਤੇ ਜਿਹੜਾ ਇਲਾਜ ਵੀ ਹੈ, ਉਹ ਮਹਾਰਾਜ ਵੱਲੋਂ ਹੁਕਮ ਇਹ ਹੈ ਕਿ ਅਸੀਂ ਬਿਲਕੁਲ ਹੀ ਵੀ ਨੋਮੀਨਲ ਰੇਟਾਂ 'ਤੇ ਅਸੀਂ ਇਲਾਜ ਕਰਦੇ ਹਾਂ। ਇੱਥੇ ਨਾਨ ਪ੍ਰੋਫਿਟੇਬਲ ਇਹ ਹੋਸਪਿਟਲ ਮਹਾਰਾਜ ਜੀ ਦੀ ਸੇਵਾ ਦੀ ਦੇਖ ਰੇਖ 'ਚ ਚੱਲ ਰਿਹਾ ਹੈ। ਇੱਥੋਂ ਕੋਈ ਪ੍ਰੋਫਿਟ ਦਾ ਕੰਮ ਨਹੀਂ ਹੈ। ਅਤੇ ਦੂਸਰਾ ਇਲਾਜ ਦੀ ਜਿਹੜੀ ਫੈਸਿਲਿਟੀ ਹੈ, ਜੋ ਵੀ ਆਪਣੇ ਨਾਮੀ ਹੋਸਪਿਟਲ ਨੇ, ਵੱਡੇ ਹੋਸਪਿਟਲ ਨੇ, ਚਾਹੇ ਉਹ ਚੰਡੀਗੜ੍ਹ ਨੇ, ਚਾਹੇ ਲੁਧਿਆਣੇ ਨੇ, ਪਟਿਆਲੇ ਨੇ, ਉਸ ਦੇ ਨਾਲ ਦਾ ਸੇਮ ਇਲਾਜ ਇੱਥੇ ਕਰਿਆ ਜਾਂਦਾ ਜੀ। ਧੰਨਵਾਦ।
ਧੰਨਵਾਦ ਜੀ।